Welcome to back. ਕਿੱਦਾਂ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਚੱਲੇ ਹਾਂ ਜੀ ਸ੍ਰੀ ਦਮਦਮਾ ਸਾਹਿਬ, ਤੇ ਵਲੋਗ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚਲੋ ਸਟਾਰਟ ਕਰਦੇ ਹਾਂ। ਦੇਖ ਸਕਦੇ ਹੋ ਮੀਂਹ ਜਿਹੜਾ ਹਟ ਚੁੱਕਾ ਵਾ ਤੇ ਹੁਣ ਅਸੀਂ ਪੈਦਲ ਹੀ ਜਿਹੜੇ ਚੱਲੇ ਆ। ਤੇ ਦੇਖ ਸਕਦੇ ਹੋ ਅੱਧੇ ਰਾਹ ਤੱਕ ਆਪਾਂ ਪਹੁੰਚ ਚੁੱਕੇ ਹਾਂ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਜੀ, ਆਹ ਮੁੰਡੇ ਨੂੰ ਜਿਹੜਾ ਤੁਸੀਂ ਇੰਸਟਾ ਤੇ ਫੋਲੋ ਕਰਨਾ ਵਾ, ਤੁਹਾਨੂੰ ਆਈਡੀ ਦਿਖਾ ਦਿੰਦੇ ਆ। ਤੇ ਆਈਡੀ ਆ ਜੀ, ਦੇਖ ਸਕਦੇ ਹੋ, shri hargobindpur ਵਾਲੇ। ਤੇ ਇਹ ਆਈਡੀ ਜਿਹੜੀ ਮੈਂ ਡਿਸਕ੍ਰਿਪਸ਼ਨ 'ਚ ਮੈਂਸ਼ਨ ਕਰ ਦੂੰਗਾ, ਤੁਸੀਂ ਸਾਰਿਆਂ ਨੇ ਫੋਲੋ ਕਰਨਾ। ਤੇ ਚਲੋ ਹੁਣ ਚੱਲਦੇ ਹਾਂ।
3000 ਤੱਕ ਫੋਲੋਅਰ ਹੋ।
ਤੇ ਚਲੋ ਮੁੰਡੇ ਨੇ ਜੋ ਕਿਹਾ ਵਾ ਉਹ ਪੂਰਾ ਕਰ ਦੇਣਾ ਤੁਸੀਂ, ਸਾਰਿਆਂ ਦੀ ਸਪੋਰਟ ਦੀ ਲੋੜ ਆ ਤੁਹਾਨੂੰ ਸਾਨੂੰ। ਤੇ ਚੱਲਦੇ ਹਾਂ।
ਜਿੱਦਾਂ ਬਣਾਉਣੀ ਬਣਾ ਦੇ। ਚੱਲ ਇੱਥੇ ਲਾ ਦੇ। ਜਿੱਦਾਂ ਬਣਾਉਣੀ ਬਣਾ ਦੇ।
ਤੇ ਗਾਇਸ ਹੁਣ ਚੱਲਦੇ ਹਾਂ ਜੀ ਸ੍ਰੀ ਦਮਦਮਾ ਸਾਹਿਬ, ਤੇ ਜਾਨੀ ਸ਼ਾਹ ਬਾਬਾ ਜੀ ਤੋਂ ਹੋਏ ਆ ਤੇ ਹੁਣ ਚੱਲਦੇ ਹਾਂ ਜੀ ਇੱਧਰ, ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਗਾਇਸ। ਤੇ ਜੋੜੇ ਦਾ
ਦਾਸਾਂ ਦੇ ਆਪ ਜੀ ਦੇ ਸਿੱਖਾਂ ਦੇ ਘਰ।
ਗਾਇਸ ਕਰੋ ਦਰਸ਼ਨ ਸ੍ਰੀ ਦਮਦਮਾ ਸਾਹਿਬ ਦੇ ਤੇ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ।
ਦਾਸਾਂ ਦੇ ਆਪ ਜੀ ਦੇ ਸਿੱਖਾਂ ਦੇ ਘਰ ਕਰੋ। Guru Hargobind Sahib ਮਹਾਰਾਜ ਜੀ ਨੇ ਕਿਹਾ,
ਕੋ ਸਿਰ ਪਰ ਧਰ ਹੱਥ ਬੰਦ ਬੰਧਨ ਬੰਦ ਕਰ ਕੈ।
ਦੋਵੇਂ ਹੱਥ ਜੋੜੇ ਹਨ ਗੁਰੂ ਹਰਗੋਬਿੰਦ ਅਤੇ ਸਤਿਗੁਰੂ ਜੀ ਸਾਰੇ।
ਤੇ ਗਾਇਸ ਤੇ ਹੁਣ ਚੱਲਦੇ ਹਾਂ ਆਪਾਂ।
ਸਤਿਗੁਰੂ ਜੀ ਨੇ ਸਾਰਾ ਜਿਹੜਾ ਲੰਘ ਕੇ guru hargobind sahib ਮਹਾਰਾਜ ਜੀ।
ਵੀਡੀਓ ਔਨ ਕਰ।